ਕੱਲ ਸੱਤ ਤਰੀਕ ਪਿੰਡ ਜੋਧਾਂ, ਜ਼ਿਲ੍ਹਾ ਲੁਧਿਆਣਾ, ਨੇੜੇ ਸਰਾਭਾ ਦੀ ਦਾਣਾ ਮੰਡੀ ਦੇ ਵਿੱਚ ਲੈਂਡ ਪੂਲਿੰਗ ਨੀਤੀ ਦੇ ਖਿਲਾਫ ਵੱਡਾ ਇਕੱਠ ਰੱਖਿਆ ਗਿਆ। ਮੈਂ ਸਮੁੱਚੇ ਪੰਜਾਬੀਆਂ ਨੂੰ ਅਪੀਲ ਕਰਦਾ ਕਿ ਮਸਲਾ ਲੁਧਿਆਣੇ, ਪਟਿਆਲੇ, ਜਲੰਧਰ ਦਾ ਨਹੀਂ ਆ। ਇਹ ਦਿੱਲੀ ਦੇ ਲੁਟੇਰੇ ਧਾੜਵੀ ਜਿਹੜੇ ਪੰਜਾਬ ਤੇ ਇਸ ਵੇਲੇ ਰਾਜ ਕਰ ਰਹੇ ਆ, ਨਾਲੇ ਮਖੌਲ ਕਰਦੇ ਆ, ਨਾਲੇ ਪੰਜਾਬ ਨੂੰ ਲੁੱਟ ਰਹੇ ਆ। ਆ ਲੈਂਡ ਪੂਲਿੰਗ ਨੀਤੀ ਲਿਆ ਕੇ ਇਹਨਾਂ ਨੇ ਬਿਹਾਰ ਦੀਆਂ ਚੋਣਾਂ ਤੇ ਦੂਜੀਆਂ ਚੋਣਾਂ ਦੇ ਵਿੱਚ ਪੰਜਾਬ ਚੋਂ ਅਰਬਾਂ ਰੁਪਈਆ ਇਕੱਠਾ ਕਰਕੇ ਲਿਜਾਣਾ ਹੈ। ਇਕੱਠਾ ਕਰ ਵੀ ਰਹੇ ਹੋਰ ਸਕੀਮਾਂ ਰਾਹੀਂ, ਤੇ ਆਹ ਸਕੀਮ ਲਿਆ ਕੇ ਲੈਂਡ ਪੂਲਿੰਗ ਇਹਨਾਂ ਨੇ ਅਰਬਾਂ ਰੁਪਈਆ ਪੰਜਾਬ ਚੋਂ ਇਕੱਠਾ ਕਰਨਾ ਹੈ। ਇਹ ਜ਼ਮੀਨਾਂ ਤੁਹਾਡੀਆਂ ਸੜਕਾਂ 'ਚ ਰੋਕਣ, ਚਾਹੇ ਰੇਲ ਦੀਆਂ ਲੀਹਾਂ 'ਚ ਰੋਕਣ, ਚਾਹੇ ਕਲੋਨੀਆਂ ਕੱਟਣ, ਚਾਹੇ ਕੋਈ ਸਕੀਮਾਂ ਲਿਆਉਣ, ਅਰਬਨ ਅਸਟੇਟਾਂ ਬਣਾਉਣ, ਜੋ ਮਰਜ਼ੀ ਕਰਨ, ਪੰਜਾਬ ਦੇ ਲੋਕਾਂ ਕੋਲੇ ਵੀਹ ਸੌ ਉਨੱਤੀ ਤੀਹ ਤੱਕ ਜਾਂਦਿਆਂ ਜਾਂਦਿਆਂ ਇਹਨਾਂ ਨੇ ਜ਼ਮੀਨ ਨਹੀਂ ਰਹਿਣ ਦੇਣੀ, ਕਿਉਂਕਿ ਵੀਹ ਸੌ ਉਨੱਤੀ ਤੀਹ ਤੱਕ ਦੇ ਡਬਲਯੂ ਟੀ ਓ ਦੇ ਸਮਝੌਤੇ ਮੁਤਾਬਕ ਇਹ ਲਾਂਘੇ, ਇਹ ਬਾਰਡਰ ਤੁਹਾਡੇ ਖੁੱਲਣੇ ਆ। ਉਦੋਂ ਪਹਿਲਾਂ ਤੁਹਾਡੇ ਕੋਲੋਂ ਜ਼ਮੀਨਾਂ ਖੋਹਣੀਆਂ ਨੇ। ਸੋ ਮੇਰਾ ਵੀਰ, ਤੁਹਾਨੂੰ ਬੇਨਤੀ ਆ, ਮੈਂ ਬਾਰ-ਬਾਰ ਬੇਨਤੀ ਕਰਦਾ, ਤੁਹਾਨੂੰ ਸੌ ਕਰੋੜ ਦੇਵੇ, ਦੋ ਸੌ ਕਰੋੜ ਦੇਵੇ, ਪੰਜ ਸੌ ਕਰੋੜ ਦੇਵੇ, ਆਪਣੀ ਜ਼ਮੀਨ ਨਾ ਵੇਚੋ, ਆਪਣੀ ਮਾਂ ਨਾ ਵੇਚੋ।